ਆ ਮੇਰੇ ਮਗਰ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਦਿਖਾ ਦਿੱਤਾ ਜਾਵੇ ਕਿ ਚੰਗੀ ਤਰੀਕੇ ਦੇ ਨਾਲ ਇੰਤਜ਼ਾਮ ਆ ਜਿਹੜਾ, ਜੋ ਪਿਛਲੇ ਦਿਨੀਂ ਐਸਸੀ ਤਬਕੇ ਵੱਲੋਂ, ਦਲਿਤ ਤਬਕੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ। ਅਸੀਂ ਇਸ ਟਾਈਮ ਬਠਿੰਡਾ ਤੋਂ ਜੋ ਸੰਗਰੂਰ ਨੂੰ ਰੋਡ ਜਾਂਦਾ ਹੈਗਾ, ਉੱਥੇ ਖੜ੍ਹੇ ਹੈਗੇ ਆ। ਕੰਮੋ ਮਾਜਰਾ ਨੂੰ ਇਹ ਸੜਕ ਜਾਂਦੀ ਤੇ ਇਸ ਤੋਂ ਅਗਾਂਹ ਇਹ ਬੀੜ ਐਸਵਾਨ ਨੂੰ ਜਾਂਦੀ ਹੈਗੀ ਆ, ਜਿੱਥੇ ਪਿਛਲੇ ਦਿਨੀਂ ਦਲਿਤ ਤਬਕੇ ਵੱਲੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਐਲਾਨ ਕੀਤਾ ਸੀਗਾ ਕਿ ਇਹ ਜੋ ਬੀੜ ਐਸ਼ਵਾਨ ਦੇ ਵਿੱਚ 927 ਏਕੜ ਪੈਲੀ ਹੈਗੀ ਆ, ਜੀਂਦ ਰਿਆਸਤ ਦੇ ਰਾਜੇ ਦੀ ਇਹ ਪੈਲੀ ਸੀਗੀ। ਤੇ ਉੱਥੇ ਆ ਜਿਹੜਾ ਪਿਛਲੀ 28 ਫਰਵਰੀ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੱਡਾ ਦੀਵਾ ਜਿਹੜਾ ਕੋਠੇ ਦੇ ਉੱਤੇ ਚੜ੍ਹ ਕੇ ਬਾਲਿਆ ਗਿਆ ਤੇ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਨੇ ਦੀਵਾ ਬਾਲਣ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਸੀਗਾ ਕਿ ਇਹ ਪੈਲੀ ਦੇ ਵਿੱਚ ਆ ਜਿਹੜਾ ਹੁਣ ਇਸ ਤੋਂ ਬਾਅਦ ਹਲ ਆ ਜਿਹੜਾ ਉਹ ਕਿਰਤੀ ਕਾਮਿਆਂ ਦਾ ਚੱਲੂਗਾ। ਇਸ ਪੈਲੀ ਦਾ ਠੇਕਾ ਜਿਹੜਾ ਉਹ ਦਿੱਲੀ ਵਾਲਿਆਂ ਨੂੰ ਨਹੀਂ ਜਾਊਗਾ, ਜਿਹੜੇ ਆ ਚੰਡੀਗੜ੍ਹ ਬੈਠੇ ਹੈਗੇ ਉਹਨਾਂ ਨੂੰ ਨਹੀਂ ਜਾਊਗਾ। ਇਸ ਪੈਲੀ ਦੇ ਉੱਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਧਨਾਢ ਲੋਕਾਂ ਦਾ ਨਜਾਇਜ਼ ਕਬਜ਼ਾ ਹੈਗਾ, ਇਸ ਕਰਕੇ ਆ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ, ਭਾਵ ਕਿ ਅੱਜ 20 ਤਰੀਕ ਨੂੰ ਆ ਜਿਹੜਾ ਉਹ ਇੱਥੇ ਆ ਜਿਹੜਾ ਪੱਕੇ ਮੋਰਚੇ ਲਾ ਕੇ ਪੱਕੇ ਤੌਰ ਦੇ ਉੱਤੇ ਕਬਜ਼ਾ ਜਿਹੜਾ ਉਹ ਮਜ਼ਦੂਰ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਆ ਜਿਹੜਾ ਉਹ ਦਵਾਇਆ ਜਾਊਗਾ। ਪਰ ਜਦੋਂ ਤੋਂ ਤੁਰੇ ਹੈਗੇ ਆ, ਤਕੜੀ ਆ ਜਿਹੜੀ ਇੱਧਰ ਫੋਰਸ ਲੱਗੀ ਹੈਗੀ ਆ, ਇੱਥੋਂ ਤੀਕ ਪੂਰੇ ਦਾ ਪੂਰਾ ਸੰਗਰੂਰ ਆ ਜਿਹੜਾ ਉਹ ਬਲੌਕ ਕੀਤਾ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਵੱਡੇ ਗਿਣਤੀ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਲਾਗੇ ਹੀ ਇੱਕ ਪੈਲਸ ਆ, ਉੱਥੇ ਵੀ ਆ ਜਿਹੜਾ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਕੇ ਆ ਜਿਹੜਾ ਉਹ ਇਕੱਠੇ ਕੀਤਾ ਜਾ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਤੀਕ ਆ ਜੋ ਰਿਪੋਰਟ ਸਾਹਮਣੇ ਆਈ ਹੈਗੀ ਆ, ਭਾਵੇਂ ਮਜ਼ਦੂਰਾਂ ਨੇ ਇੱਥੇ ਪਹੁੰਚਣਾ ਸੀਗਾ, ਪਰ ਕਿਸੇ ਵੀ ਹੀਲੇ ਬੁੱਤੇ ਆ ਜਿਹੜਾ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਗਿਆ। ਹੁਣ ਤੀਕ ਆ ਜਿਹੜਾ 150 ਤੋਂ ਉੱਪਰ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਝਨੇਰੀ ਤੇ ਘਰਾਚੋਂ ਤੋਂ। ਇਸ ਤੋਂ ਇਲਾਵਾ 50 ਮਜ਼ਦੂਰ ਆ ਜਿਹੜੇ ਮਡੌਰ ਤੋਂ ਗ੍ਰਿਫਤਾਰ ਕੀਤੇ ਆ। ਸ਼ਾਦੀ ਹਰੀ ਤੋਂ ਆ ਜਿਹੜਾ ਉੱਥੇ ਵੀ ਭਾਰੀ ਪੁਲਿਸ ਫੋਰਸ ਆ ਜਿਹੜੀ ਉਹ ਲੱਗੀ ਹੋਈ ਆ ਤੇ ਪਿੰਡ ਦੇ ਲੋਕਾਂ ਨੂੰ ਪਿੰਡ ਦੇ ਵਿੱਚ ਹੀ ਆ ਜਿਹੜਾ ਉਹ ਤਾੜ ਦਿੱਤਾ ਗਿਆ। ਇਸ ਤੋਂ ਇਲਾਵਾ ਮਲੇਰਕੋਟਲੇ ਜਿਹੜਾ ਮੋਰਚਾ, ਮਲੇਰਕੋਟਲੇ ਤੋਂ ਮੋਰਚੇ ਦੇ ਲਈ ਜੋ ਲੋਕ ਆ ਰਹੇ ਸੀਗੇ, ਉਹਨਾਂ ਦਾ ਵੀ ਵੱਡਾ ਕਾਫਲਾ ਜਿਹੜਾ ਉਹ ਰਸਤੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ। ਪਟਿਆਲਾ ਤੋਂ 100 ਪਲੱਸ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਮਤਲਬ ਹੁਣ ਤੀਕ ਆ ਜਿਹੜਾ 700 ਤੋਂ ਲੈ ਕੇ 900 ਦੇ ਵਿੱਚ ਵਿੱਚ ਆ ਜਿਹੜੀ ਮਜ਼ਦੂਰਾਂ ਦੀ ਗ੍ਰਿਫਤਾਰੀ ਆ ਜਿਹੜੀ ਉਹ ਹੋ ਚੁੱਕੀ ਆ। ਫੋਰਸ ਲੱਗੀ ਹੋਈ ਆ ਤਾਂ ਕਿ ਮਜ਼ਦੂਰ ਆ ਜਿਹੜੇ ਉਹ ਘਰੋਂ ਨਾ ਨਿਕਲ ਸਕਣ। ਵੱਲੋਂ ਬੇਗਮਪੁਰਾ ਵਸਾਉਣ ਦਾ ਪਿਛਲੇ ਦਿਨੀਂ, ਕਿਉਂਕਿ ਮਾਨ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਅਸੀਂ ਪੂਰੀ ਸਖਤਾਈ ਕਰਾਂਗੇ, ਉਸੇ ਸਖਤਾਈ ਦੇ ਤਹਿਤ ਆ ਜਿਹੜਾ ਪੂਰੇ ਤਰੀਕੇ ਦੇ ਨਾਲ ਇਸ ਜੋ ਬੇਗਮਪੁਰਾ ਵਸਾਉਣ ਦੇ ਸੰਕਲਪ ਨੂੰ ਆ ਜਿਹੜਾ ਉਹ ਖਤਮ। ਭਗਵੰਤ ਮਾਨ ਜਿਹੜੇ ਲਗਾਤਾਰ ਇਹ ਜਿਹੜੇ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਲਗਾਤਾਰ ਇਹ ਪ੍ਰਚਾਰ ਕੀਤਾ ਗਿਆ, ਲਗਾਤਾਰ ਸੰਤ ਰਾਮ ਉਦਾਸੀ ਦਾ ਇਹ ਗੀਤ ਆ ਜਿਹੜਾ ਉਹ ਗਾਇਆ ਗਿਆ, ਪਰ ਸੱਚਾਈ ਇਸ ਤੋਂ ਉਲਟ ਹੈਗੀ ਆ। ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਹੈਗੀ ਤਾਂ ਮਜ਼ਦੂਰ ਤਬਕੇ ਦੇ ਨਾਲ ਇਸੇ ਹੀ ਸੀਐਮ ਦੋ ਵਾਰ ਜਿਹੜੀ ਮੀਟਿੰਗ ਆ ਜਿਹੜੀ ਉਹ ਦਿੱਤੀ ਲਾਜ਼ਮੀ ਗਈ ਹੈਗੀ ਆ, ਪਰ ਹਾਲ ਤੀਕ ਆ ਜਿਹੜਾ ਇਹ ਸੀਐਮ ਜੋ ਕੰਮੀਆਂ ਦੀ ਗੱਲ ਕਰਦਾ, ਕਿਸੇ ਵੀ ਕੰਮੀ ਦੇ ਮੂੰਹ ਮੱਥੇ ਲੱਗਣੋਂ ਆ ਜਿਹੜਾ ਉਹ ਲੱਗਿਆ ਨਹੀਂਗਾ ਤੇ ਨਾ ਹੀ ਹਾਲ ਤੀਕ ਕਿਸੇ ਵੀ ਮਜ਼ਦੂਰ ਆਗੂ ਦੇ ਨਾਲ ਆ ਜਿਹੜੀ ਉਹ ਮੀਟਿੰਗ ਕੀਤੀ ਆ। ਤੇ ਹੁਣ ਮਜ਼ਦੂਰਾਂ ਦੇ ਨਾਲ ਇਹ ਹਾਲ ਕੀਤਾ ਜਾ ਰਿਹਾ ਹੈਗਾ, ਬੇਗਮਪੁਰਾ ਦੇ ਸੰਕਲਪ ਨੂੰ ਆ ਜਿਹੜਾ ਉਹ ਰੋਲਿਆ ਜਾ ਰਿਹਾ ਹੈਗਾ। ਸਿਰਫ ਅਜਿਹੇ ਸੰਕਲਪ ਆ ਜਿਹੜੇ ਵੋਟਾਂ ਲੈਣ ਤੀਕ ਹੀ ਮਹਦੂਦ ਹੁੰਦੇ ਆ, ਪਰ ਜਦੋਂ ਸੱਤਾ ਦੇ ਉੱਤੇ ਬੈਠ ਜਾਂਦੇ ਆ ਉਦੋਂ ਕਿਸੇ ਕੰਮੀ ਦੀ ਗੱਲ ਨਹੀਂ ਕੀਤੀ ਜਾਂਦੀ, ਉਦੋਂ ਸਿਰਫ ਸਿਰਫ ਗੱਲ ਕੀਤੀ ਜਾਂਦੀ ਆ ਤਾਂ ਗੱਲ ਸਿਰਫ ਉਹਨਾਂ ਧਨਾਢ ਲੋਕਾਂ ਦੀ ਕੀਤੀ ਜਾਂਦੀ ਆ, ਗੱਲ ਸਿਰਫ ਉਹਨਾਂ ਨੂੰ ਠੇਕਾ ਜਾਂਦਾ ਹੈਗਾ ਉਹਨਾਂ ਦੀ ਕੀਤੀ ਜਾਂਦੀ ਆ। ਪਤਾ ਨਹੀਂਗਾ ਕੀ ਕਾਰਨ ਹੈਗਾ ਮਜ਼ਦੂਰਾਂ ਨੂੰ ਇੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਜਾਂ ਫਿਰ ਸ਼ਾਇਦ ਮਾਨ ਸਾਹਿਬ ਨੂੰ ਲੱਗਦਾ ਹੈਗਾ ਕਿ ਉਹ ਪੰਜਾਬ ਦੇ ਵਸਨੀਕ ਨਹੀਂ ਗੇ। ਸੋ ਫਿਲਹਾਲ ਦੇ ਲਈ ਇੰਨੀ ਰਿਪੋਰਟ, ਅੱਗੇ ਦੇਖਦੇ ਹੈਗੇ ਕਿ ਮਜ਼ਦੂਰਾਂ ਦੀ ਕਿੱਥੇ ਕਿੱਥੇ ਗ੍ਰਿਫਤਾਰੀ ਹੋਰ ਥਾਈਂ ਹੋਈ ਆ। ਤੁਸੀਂ ਜੁੜੇ ਰਹੋ ਮੌੜ ਟੈਲੀਵਿਜ਼ਨ ਦੇ ਨਾਲ, ਮੈਂ ਬਲਰਾਜ ਮੌੜ ਤੁਹਾਡਾ।